ਸਤਿ ਸ਼੍ਰੀ ਅਕਾਲ ਜੀ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਰਣਦੀਪ ਪੰਧੇਰ। ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੇ ਪਾਵਨ ਦਿਹਾੜੇ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਦਿਨ ਬਹੁਤ ਖਾਸ ਹੈ। ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ, ਤਾਂ ਇਸ ਦਿਨ ਤੇ ਖਾਸ ਤੌਰ ਤੇ ਘਰੇ ਪਕੌੜੇ ਬਣਦੇ ਸੀ ਤੇ ਜਲੇਬੀਆਂ ਵੀ ਜਿਹੜੀਆਂ ਆਉਂਦੀਆਂ ਸੀ ਜ਼ਰੂਰ। ਤੇ ਆਹ ਜਿਹੜਾ ਰਿਵਾਜ ਹੈ, ਉਹ ਮੈਂ ਐਸੇ ਤਰ੍ਹਾਂ ਜਿਹੜੀਆਂ ਕੁਝ ਚੀਜ਼ਾਂ ਪੁਰਾਣੀਆਂ ਨੇ ਉਹ ਰੱਖੀਆਂ ਹੋਈਆਂ, ਇਸ ਕਰਕੇ ਅੱਜ ਮੇਰੀ ਰਸੋਈ 'ਚ ਵੀ ਪਕੌੜੇ ਬਣ ਰਹੇ ਨੇ। ਕੁਝ ਥੋੜ੍ਹਾ ਜਿਹਾ ਜਿਹੜਾ ਮੈਨੂੰ ਇਹਨਾਂ ਦਿਨਾਂ ਦੇ ਵਿੱਚ ਦਿੱਕਤ ਆ ਰਹੀ ਹੈ, ਉਹ ਇਹ ਕਿ ਘਰੇ ਨਾ ਕੰਮ ਚੱਲ ਰਿਹਾ ਕੰਸਟਰਕਸ਼ਨ ਦਾ, ਜਿਹਦੇ ਕਰਕੇ ਰੌਲਾ ਜਿਹੜਾ ਹੈ ਉਹ ਹਰ ਪਾਸੇ ਬਹੁਤ ਪੈਂਦਾ। ਤਾਂ ਜਿੱਥੇ ਮੈਨੂੰ ਥੋੜ੍ਹਾ ਜਿਹਾ ਸਕੂਨ ਮਿਲਦਾ, ਮੈਨੂੰ ਹੁੰਦਾ ਕਿ ਉੱਥੇ ਮੈਂ ਤੁਹਾਡੇ ਨਾਲ ਜ਼ਰੂਰ ਗੱਲ ਕਰ ਲਾਂ। ਤਾਂ ਅੱਜ ਜਿਹੜੀ ਮੈਂ ਗੱਲਬਾਤ ਕਰਨੀ ਹੈ ਨਾ, ਉਹ ਇੱਕ ਭੈਣ ਨੇ, ਹਰਪ੍ਰੀਤ ਕੌਰ, ਉਹ ਕਹਿੰਦੇ ਕਿ ਮੋਨੋਪੌਜ਼ ਪੀਰੀਅਡ ਚੱਲ ਰਿਹਾ ਤੇ ਉਹਨਾਂ ਨੂੰ ਹੌਟ ਫਲੈਸ਼ਸ ਆ ਰਹੀਆਂ ਨੇ ਬਹੁਤ ਜ਼ਿਆਦਾ, ਇਹਦਾ ਕੋਈ ਇਲਾਜ ਹੈ ਨਾ। ਮੈਂ ਤੁਹਾਨੂੰ ਇਹੀ ਕਹੂੰਗੀ ਕਿ ਭੈਣੇ, ਤੁਸੀਂ ਨਾ ਜ਼ਰੂਰ ਕਿਸੇ ਨਾ ਕਿਸੇ ਡਾਕਟਰ ਨੂੰ ਜਿਹੜਾ ਹੈ ਉਹ ਦਿਖਾਓ, ਕਿਉਂਕਿ ਅਸੀਂ ਨਾ ਇਸ ਚੀਜ਼ ਨੂੰ ਬਹੁਤ ਲਾਈਟਲੀ ਲੈਂਦੇ ਹਾਂ। ਇਹ ਮਤਲਬ ਠੀਕ ਹੈ, ਘਰੇਲੂ ਨੁਸਖੇ ਆਪਣੀ ਥਾਂ ਤੇ ਹੁੰਦੇ ਨੇ, ਸਾਡੀ ਡਾਈਟ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ, ਮੈਂ ਹਮੇਸ਼ਾ ਹੀ ਕਹਿੰਦੀ ਹਾਂ, ਪਰ ਨਾਲ ਦੀ ਨਾਲ ਡਾਕਟਰੀ ਸਲਾਹ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਮੋਨੋਪੌਜ਼ ਹੁੰਦਾ ਤਾਂ ਉਸ ਵੇਲੇ ਠੰਡੀਆਂ ਤੱਤੀਆਂ ਤੌਣੀਆਂ ਜਿਹੜੀਆਂ ਨੇ ਉਹ ਆਉਂਦੀਆਂ। ਕਈ ਵਾਰ ਐਵੇਂ ਹੁੰਦਾ ਕਿ ਇੱਕ ਜਣਾ, ਮਤਲਬ ਸਾਰਾ ਟੱਬਰ ਨੂੰ ਠੰਡ ਲੱਗ ਰਹੀ ਹੈ, ਇੱਕ ਜਣਾ ਬੈਠਾ ਉਹ ਕਹਿੰਦਾ ਕਿ ਮੈਨੂੰ ਤਾਂ ਤਰੇਲੀਆਂ ਹੀ ਬਹੁਤ ਆ ਰਹੀਆਂ, ਹਨਾ। ਕਈ ਭੈਣਾਂ ਨਾਲ ਇਸ ਤਰ੍ਹਾਂ ਹੁੰਦਾ ਕਿ ਉਹ ਮਤਲਬ ਜਿਵੇਂ ਬਹੁਤ ਗਰਮੀ ਦੇ ਵਿੱਚ ਵੀ ਉਹਨਾਂ ਨੂੰ ਲੱਗਦਾ ਕਿ ਜਿਵੇਂ ਉਹਨਾਂ ਦਾ ਸਰੀਰ ਸੁੰਨ ਹੋ ਰਿਹਾ ਹੈ, ਹਨਾ। ਤੇ ਜੇ ਤੁਹਾਨੂੰ ਇਹ ਦਿੱਕਤ ਵੀ ਨਾਲ ਆ ਰਹੀ ਹੈ ਕਿ ਤੁਹਾਨੂੰ ਲੱਗ ਰਿਹਾ ਕਿ ਜਿਵੇਂ ਲੱਤਾਂ 'ਚ ਜਾਨ ਹੀ ਨਹੀਂ ਹੈਗੀ, ਬਹੁਤ ਵੀਕਨੈਸ ਵੀ ਮਹਿਸੂਸ ਹੋ ਰਹੀ ਹੈ, ਨਾਲ ਹੀ ਤੁਹਾਨੂੰ ਰਾਤ ਨੂੰ ਨੀਂਦ ਵੀ ਨਹੀਂ ਆ ਰਹੀ, ਤਾਂ ਇਹਦਾ ਸਿੱਧਾ ਜਿਹਾ ਮਤਲਬ ਹੈ ਕਿ ਤੁਹਾਡੀ ਮਤਲਬ ਜ਼ਿੰਕ ਜਿਹੜਾ ਹੈ ਤੁਹਾਡੀ ਬਾਡੀ ਦੇ ਵਿੱਚ ਜ਼ਿੰਕ ਤੇ ਮੈਗਨੀਸ਼ੀਅਮ, ਉਹਦੀ ਵੀ ਜ਼ਰੂਰਤ ਹੈ। ਪਰ ਤੁਸੀਂ, ਮੈਂ ਫਿਰ ਕਹਿੰਦੀ ਹਾਂ ਕਿ ਨਾਲ ਦੀ ਨਾਲ ਡਾਕਟਰ ਨੂੰ ਜ਼ਰੂਰ ਦਿਖਾਇਓ। ਤੇ ਮੋਨੋਪੌਜ਼ ਦੇ ਵਿੱਚ ਜਿਹੜੀ ਡਾਈਟ ਸਾਨੂੰ ਕਿਸ ਤਰ੍ਹਾਂ ਦੀ ਚਾਹੀਦੀ ਹੁੰਦੀ ਹੈ ਨਾ, ਮੋਨੋਪੌਜ਼ ਛੱਡੋ, ਮਤਲਬ 40s ਦੇ ਵਿੱਚ, ਕਿਉਂਕਿ ਜਿਵੇਂ ਮੈਂ 36 ਸਾਲ ਦੀ ਹੋ ਜਾਊਂਗੀ ਇਸ ਸਾਲ, ਤਾਂ ਮਤਲਬ ਇਸ ਤੋਂ ਵੀ ਸਾਨੂੰ ਜਿਹੜਾ ਹੈ ਆਪਣੀ ਡਾਈਟ ਦਾ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ 30 ਤੋਂ ਬਾਅਦ ਹੀ ਮਤਲਬ ਬਹੁਤ ਸਾਰੇ ਚੇਂਜਸ ਜਿਹੜੇ ਆ 30 ਜਾਂ 35 ਦੇ ਵਿੱਚ ਸਾਡੀ ਬਾਡੀ ਦੇ ਵਿੱਚੋਂ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਜਿਵੇਂ ਹੀ ਅਸੀਂ 40s ਦੇ ਵਿੱਚ ਪ੍ਰਵੇਸ਼ ਕੀਤਾ, ਤਾਂ ਇੱਕ ਚੀਜ਼ ਤਾਂ ਬਹੁਤ ਜ਼ਰੂਰੀ ਤੌਰ ਤੇ ਕਿ ਦੇਖੋ, ਏਜ ਜਿਹੜੀ ਹੈ ਨਾ, ਇਹ ਇੱਕ ਨੰਬਰ ਹੈ, ਹਨਾ। ਮੈਨੂੰ ਲੱਗਦਾ ਹੁੰਦਾ ਵੀ ਜ਼ਿੰਦਗੀ ਜਿਹੜੀ ਹੈ ਨਾ, ਉਹ 40 ਕੁ ਤੋਂ ਬਾਅਦ ਤਾਂ ਬਹੁਤ ਸੋਹਣੀ ਹੋ ਜਾਂਦੀ ਹੈ। ਮੈਨੂੰ ਹੁਣ ਲੱਗਦਾ ਕਿ ਪਹਿਲਾਂ ਨਾਲੋਂ ਮੇਰੀ ਲਾਈਫ ਹੁਣ ਬਹੁਤ ਬੈਟਰ ਹੈ, ਹਨਾ। ਉਹਦਾ ਕਾਰਨ ਕਿ ਪਹਿਲਾਂ ਨਾ ਤੁਹਾਡੇ ਤੇ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ, ਇਸ ਏਜ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਹੁੰਦੀਆਂ, ਪਰ ਚੀਜ਼ਾਂ ਤੁਸੀਂ ਆਪਣੇ ਅਕੋਰਡਿੰਗ ਹੈਂਡਲ ਕਰ ਲੈਂਦੇ ਹੋ, ਤੁਹਾਨੂੰ ਸਿਚੁਏਸ਼ਨਸ ਦੇ ਨਾਲ ਡੀਲ ਕਰਨਾ ਆ ਜਾਂਦਾ ਇਸ ਏਜ ਤੱਕ, ਹਨਾ।
ਤਾਂ ਹੁਣ ਜਦੋਂ ਤੁਸੀਂ ਉਹ ਸਿਚੁਏਸ਼ਨਸ ਨੂੰ ਸਮਝ ਲੈਂਦੇ ਹੋ, ਫਿਰ ਤੁਹਾਨੂੰ ਮਤਲਬ ਜ਼ਿੰਦਗੀ ਜਿਹੜੀ ਹੈ ਉਹ ਸੌਖੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਜੇ ਇਹਨੂੰ ਮਾਣਨਾ ਸਿੱਖ ਲਈਏ ਨਾ, ਤਾਂ ਜ਼ਿੰਦਗੀ ਜਿਹੜੀ ਹੈ ਉਹ ਇਸ ਏਜ ਦੇ ਵਿੱਚ ਵੀ ਬਹੁਤ ਸੋਹਣੀ ਹੋ ਜਾਂਦੀ ਹੈ। ਪਰ ਸਾਡੀ ਦਿੱਕਤ ਇਹ ਹੁੰਦੀ ਹੈ ਕਿ ਅਸੀਂ ਨਾ ਆਪਣੀ ਡਾਈਟ ਦੇ ਉੱਤੇ ਧਿਆਨ ਨਹੀਂ ਦਿੰਦੇ ਤੇ ਇਸ ਕਰਕੇ ਫਿਰ ਸਾਨੂੰ ਸਮੱਸਿਆਵਾਂ ਆਉਂਦੀਆਂ। ਦੇਖੋ, ਜਿਵੇਂ ਹੀ ਅਸੀਂ 35 ਮਤਲਬ ਪਲੱਸ ਹੋਏ ਨਾ, ਉਸ ਵੇਲੇ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਸਾਡੀ ਬਾਡੀ ਨੂੰ ਚਾਹੀਦੀ ਹੁੰਦੀ ਹੈ, ਮਤਲਬ ਸਭ ਕੁਝ ਹੀ ਜ਼ਰੂਰੀ ਹੈ, ਵਿਟਾਮਿਨ ਡੀ ਤਾਂ ਕਿਸੇ ਵੀ ਹਾਲ ਦੇ ਵਿੱਚ ਨਾ ਘਟੇ, ਕਿਉਂਕਿ ਜੇ ਵਿਟਾਮਿਨ ਡੀ ਤੁਹਾਡੀ ਬਾਡੀ ਦੇ ਵਿੱਚੋਂ ਘਟਿਆ ਤਾਂ ਉਹਨੇ ਤੁਹਾਡੀ ਬਾਡੀ ਦੇ ਵਿੱਚ ਕੈਲਸ਼ੀਅਮ ਨਹੀਂ ਪੂਰਾ ਹੋਣ ਦੇਣਾ ਤੇ ਕੈਲਸ਼ੀਅਮ ਦੀ ਡੈਫੀਸ਼ੈਂਸੀ ਜੇ ਬਾਡੀ ਦੇ ਵਿੱਚ ਹੋਗੀ, ਕਿਉਂਕਿ ਅੱਗੇ ਅੱਗੇ ਜਿਹੜਾ ਬੁਢਾਪਾ ਆ ਰਿਹਾ ਨਾ, ਇਹ ਉਹ ਵਾਲੀ ਏਜ ਹੁੰਦੀ ਹੈ ਜਿਹਦੇ 'ਚ ਅਸੀਂ ਕਹਿੰਦੇ ਆ ਵੀ ਬੰਦਾ ਬਾਥਰੂਮ ਗਿਆ ਤੇ ਫ੍ਰੈਕਚਰ ਹੋ ਗਿਆ, ਹਨਾ। ਉਹ ਆਲਮੋਸਟ ਹੱਡੀਆਂ ਜਿਹੜੀਆਂ ਨਾ, ਉਹ ਖੁਰੀਆਂ ਹੋਈਆਂ ਹੀ ਹੁੰਦੀਆਂ ਨੇ, ਤਾਂ ਹੀ ਬੈਠਣ ਲੱਗੇ ਹੀ ਫ੍ਰੈਕਚਰ ਹੋ ਗਿਆ, ਖੜੇ ਹੋਣ ਲੱਗੇ ਜਿਹੜਾ ਇਹ ਉਹ ਅਸੀਂ ਕਹਿੰਦੇ ਆ ਵੀ ਗੋਡੇ ਨੂੰ ਢਿਲਕ ਵੱਜਦੀ ਹੈ, ਹਨਾ। ਉਹ ਇਸ ਕਰਕੇ ਕਿਉਂਕਿ ਕੈਲਸ਼ੀਅਮ ਜਿਹੜਾ ਹੈ ਉਹ ਬਾਡੀ ਨਹੀਂ ਬਣਾਉਂਦੀ। ਇੱਕ ਅਸੀਂ ਨਾ ਕੈਲਸ਼ੀਅਮ ਰਿਚ ਡਾਈਟ ਲੈਣੀ ਹੁੰਦੀ ਹੈ, ਉਹਦਾ ਅਸੀਂ ਖਾਸ ਤੌਰ ਤੇ ਧਿਆਨ ਰੱਖੀਏ। ਤੇ ਬਹੁਤਾ ਕਰਕੇ ਇਹ ਲੱਗਦਾ ਹੈ ਸਾਰੀਆਂ ਭੈਣਾਂ ਨੂੰ ਕਿ ਕੈਲਸ਼ੀਅਮ ਰਿਚ ਜਿਹੜੀ ਡਾਈਟ ਹੈ ਉਹ ਮਤਲਬ ਵੈਜ ਦੇ ਵਿੱਚ ਸਿਰਫ ਦੁੱਧ ਦੇ ਵਿੱਚ ਹੀ ਹੈ, ਮਿਲਕ ਐਂਡ ਡੇਅਰੀ ਪ੍ਰੋਡਕਟਸ ਦੇ ਵਿੱਚ ਤਾਂ ਦੇਖੋ ਹੈਗਾ ਹੀ ਹੈ। ਇਸ ਤੋਂ ਬਿਨਾਂ ਵੀ ਤੁਸੀਂ ਕੈਲਸ਼ੀਅਮ ਆਪਣੇ ਸਰੀਰ ਦੇ ਵਿੱਚ ਪੂਰਾ ਕਰ ਸਕਦੇ ਹੋ। ਰਾਗੀ ਜਿਹੜੀ ਹੈ, ਰਾਗੀ ਬਹੁਤ ਅੱਛਾ ਸੋਰਸ ਹੈ ਕੈਲਸ਼ੀਅਮ ਦਾ। ਇਸ ਤੋਂ ਬਿਨਾਂ ਸਫੇਦ ਤੇ ਕਾਲੇ ਤਿਲ ਤੁਸੀਂ ਜਿਹੜੇ ਵੀ ਯੂਜ਼ ਕਰ ਸਕਦੇ ਹੋ, ਇਹਨਾਂ ਦੇ ਵਿੱਚ ਕੈਲਸ਼ੀਅਮ ਬਹੁਤ ਹੁੰਦਾ ਹੈ ਤੇ ਇਹਨਾਂ ਨੂੰ ਤੁਸੀਂ ਜ਼ਰੂਰ ਯੂਜ਼ ਕਰਨਾ। ਇੱਕ ਹੋਰ ਦਿੱਕਤ ਜਿਹੜੀ ਹੈ ਉਹ ਆਉਂਦੀ ਹੈ ਕਿ ਡਾਈਜੈਸ਼ਨ ਦੀ ਦਿੱਕਤ ਹੋ ਜਾਂਦੀ ਹੈ ਇਸ ਸਟੇਜ ਦੇ ਵਿੱਚ। ਜਦੋਂ ਮੋਨੋਪੌਜ਼ ਸ਼ੁਰੂ ਹੁੰਦਾ ਹੈ, ਡਾਈਜੈਸ਼ਨ ਦੀ ਦਿੱਕਤ ਹੋ ਜਾਂਦੀ ਹੈ। ਉਹਦਾ ਰੀਜ਼ਨ ਹੁੰਦਾ ਹੈ ਕਿ ਹਾਰਮੋਨਲ ਨਾ ਇੰਬੈਲੈਂਸ ਹੋ ਰਿਹਾ ਹੁੰਦਾ ਹੈ ਸਾਡਾ ਸਰੀਰ। ਕਦੇ ਪੀਰੀਅਡਸ ਮਤਲਬ ਬਹੁਤ ਹੈਵੀ ਫਲੋ ਹੋ ਰਿਹਾ ਹੈ, ਕਦੇ ਆ ਹੀ ਨਹੀਂ ਰਹੇ, ਕਈ ਵਾਰ ਰੁਕ ਰੁਕ ਕੇ ਆ ਰਹੇ ਹੈ। ਤਾਂ ਬਹੁਤ ਸਾਰੀਆਂ ਜਿਹੜੀਆਂ ਚੇਂਜਸ ਹੈ ਨਾ, ਉਹ ਇਸ ਸਟੇਜ ਦੇ ਉੱਤੇ ਹੋ ਜਾਂਦੀਆਂ ਸਰੀਰ ਦੇ ਵਿੱਚ। ਉਸ ਵੇਲੇ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ ਹੁੰਦਾ ਹੈ। ਇੱਕ ਤਾਂ ਇਹ ਕਿ ਤੁਸੀਂ ਜੇ ਤਿਲ ਵਗੈਰਾ ਲੈ ਰਹੇ ਹੋ ਨਾ, ਸਫੇਦ ਤਿਲ ਲੈਣੇ ਆ ਜਾਂ ਤੁਸੀਂ ਕਾਲੇ ਤਿਲ ਲੈਣੇ ਆ, ਤੁਸੀਂ ਜੋ ਵੀ ਜਿਵੇਂ ਐਕਸਟਰਾ ਨਟਸ, ਜਿਹੜੇ ਵੀ ਨਟਸ ਸੀਡਸ ਸਾਨੂੰ ਇਸ ਸਟੇਜ ਦੇ ਉੱਤੇ ਬਹੁਤ ਚਾਹੀਦੇ ਹੁੰਦੇ ਆ, ਜਿਹੜੇ ਵੀ ਲੈਣੇ ਆ ਨਾ, ਉਹ ਤੁਸੀਂ ਸਾਰੀਆਂ ਹੀ ਚੀਜ਼ਾਂ ਪਾਣੀ ਦੇ ਵਿੱਚ ਭਿਉਂ ਕੇ ਲੈਣੀਆਂ, ਉਹਨਾਂ ਨੂੰ ਸੋਕ ਕਰਕੇ ਲੈਣੀਆਂ, ਕਿਉਂਕਿ ਇਹਦੇ ਨਾਲ ਨਾ ਡਾਈਜੈਸ਼ਨ ਦੀ ਜਿਹੜੀ ਦਿੱਕਤ ਹੈ ਤੁਹਾਡੀ, ਉਹ ਵੀ ਠੀਕ ਹੋ ਜਾਏਗੀ। ਇੱਕ ਇਹਨਾਂ ਦੀ ਤਸੀਰ ਬਦਲ ਜਾਂਦੀ ਹੈ ਤੇ ਇੱਕ ਮਤਲਬ ਇਹਨਾਂ ਦੇ ਵਿੱਚ ਜਿਹੜਾ ਤਿਲ ਵਗੈਰਾ ਹਨਾ, ਜਿਵੇਂ ਇਹਨਾਂ 'ਚ ਕੁਝ ਜਿਵੇਂ ਜਾਂ ਕੁਝ ਸੀਡਸ ਨੇ, ਇਹਨਾਂ 'ਚ ਜੋ ਕੁਝ ਵੀ ਅਜਿਹਾ ਹੁੰਦਾ ਜਿਹੜਾ ਸਾਡੀ ਬਾਡੀ ਆਸਾਨੀ ਨਾਲ ਨਹੀਂ ਪਚਾ ਸਕਦੀ, ਤਾਂ ਭਿਉਂ ਕੇ ਜਦੋਂ ਅਸੀਂ ਉਹਨੂੰ ਖਾਂਦੇ ਹਾਂ ਤਾਂ ਸਾਨੂੰ ਉਹਦੀ ਜਿਹੜੀ ਦਿੱਕਤ ਹੈ ਉਹ ਵੀ ਖਤਮ ਹੋ ਜਾਂਦੀ ਹੈ। ਸੋ ਭਿਉਂ ਕੇ ਇਹਨਾਂ ਚੀਜ਼ਾਂ ਦੀ ਵਰਤੋਂ ਤੁਸੀਂ ਜਿਹੜੀ ਹੈ ਉਹ ਜ਼ਰੂਰ ਕਰਨੀ ਹੈ। ਕੈਲਸ਼ੀਅਮ ਦੀ ਥਾਂ ਤੇ ਤੁਸੀਂ ਰਾਗੀ ਵਰਤ ਸਕਦੇ, ਦਾ ਜਿਹੜਾ ਚੰਗਾ ਸੋਰਸ ਹੈ ਰਾਗੀ ਕੈਲਸ਼ੀਅਮ ਦੇ ਲਈ, ਤੁਸੀਂ ਉਹ ਵਰਤ ਸਕਦੇ ਹੋ। ਮਿਲਕ ਐਂਡ ਡੇਅਰੀ ਪ੍ਰੋਡਕਟਸ ਤਾਂ ਸਾਰਿਆਂ ਦੇ ਵਿੱਚ ਹੁੰਦਾ ਹੀ ਹੈ। ਇਸੇ ਤਰ੍ਹਾਂ ਪਨੀਰ ਜਿਹੜਾ ਹੈ ਉਹ ਬਹੁਤ ਚੰਗਾ ਸੋਰਸ ਹੈ।
ਠੀਕ ਹੈ, ਤਾਂ ਦੁੱਧ ਦਹੀਂ ਤੁਸੀਂ ਲੈਣਾ ਹੀ ਲੈਣਾ ਹੈ। ਅੱਛਾ, ਇਸ ਏਜ ਦੇ ਵਿੱਚ ਇੱਕ ਹੋਰ ਜਿਹੜੀ ਵੱਡੀ ਗੜਬੜ ਹੁੰਦੀ ਹੈ ਨਾ, ਉਹ ਇਹ ਹੁੰਦੀ ਹੈ ਸਾਡੇ ਤੋਂ ਕਿ ਸਾਰੀ ਜ਼ਿੰਦਗੀ, ਮਤਲਬ ਖਾਸ ਕਰਕੇ ਔਰਤਾਂ ਆਪਣੇ weight ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੀਆਂ ਹਨਾ। ਇਸ ਏਜ ਦੇ ਵਿੱਚ ਆ ਕੇ ਸਭ ਤੋਂ ਵੱਡੀ ਦਿੱਕਤ ਹੁੰਦੀ ਹੈ ਕਿ ਹਾਰਮੋਨਲ ਇੰਬੈਲੈਂਸ ਹੋ ਰਹੇ ਹੁੰਦੇ ਆ, ਐਸਟ੍ਰੋਜਨ ਵੱਧ ਬਾਡੀ ਰਿਲੀਜ਼ ਕਰਨਾ ਜਿਹੜਾ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ weight gain ਹੋਣਾ ਸ਼ੁਰੂ ਹੋ ਜਾਂਦਾ, ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਸਕਿਨ ਢਿੱਲੀ ਹੋ ਜਾਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਕੋਲਾਜਨ ਬਣਨਾ ਵੀ ਜਿਹੜਾ ਹੈ ਉਹ ਘਟ ਜਾਂਦਾ। ਹੁਣ ਕੋਲਾਜਨ ਤਾਂ ਸਾਡਾ ਜਿਹੜੀ ਬਾਡੀ ਹੈ ਉਹਨੇ ਪੂਰਾ ਕਰ ਹੀ ਲੈਣਾ ਆਪਣਾ, ਉਹਦੇ ਮਤਲਬ ਮੀਲ ਜਿਹੜੀ ਹੈ ਤੁਸੀਂ ਇਸ ਤਰ੍ਹਾਂ ਦੀ ਲੈਣੀ ਹੈ ਹਨਾ ਕਿ ਸਾਡੇ ਜਿਵੇਂ ਵਿਟਾਮਿਨ ਸੀ ਜਿਹੜਾ ਹੈ ਉਹ ਤੁਸੀਂ ਜ਼ਰੂਰ, ਵੈਸੇ ਵੀ ਤੁਹਾਨੂੰ ਇਸ ਸਟੇਜ ਦੇ ਉੱਤੇ ਚਾਹੀਦਾ ਹੁੰਦਾ, ਪਰ ਕੋਲਾਜਨ ਸਾਨੂੰ ਉਹਦੇ ਚੋਂ ਵੀ ਜਿਹੜੇ ਜਿਵੇਂ ਆਮਲਾ ਹੋ ਗਿਆ, ਨਿੰਬੂ ਹੋ ਗਿਆ ਹਨਾ। ਜੇ ਤੁਸੀਂ ਸਿਟਰਿਕ ਅਲਰਜਿਕ ਨਹੀਂ ਹੋ ਤਾਂ ਮੈਂ ਕਹਿ ਰਹੀ ਹਾਂ, ਕਿਉਂਕਿ ਨਿੰਬੂ ਦੇ ਨਾਲ ਆਮਲਾ ਤਾਂ ਜਿਹੜਾ ਹੈ ਉਹ ਬਹੁਤ ਅੱਛਾ ਸੋਰਸ ਹੈ ਵਿਟਾਮਿਨ ਸੀ the, but ਨਿੰਬੂ ਦਾ ਇਹ ਹੈ ਕਿ ਨਾਲ ਉਹਦੇ 'ਚ ਸਿਟਰਿਕ ਜਿਹੜਾ ਹੈ ਐਸਿਡ ਵੀ ਹੁੰਦਾ, ਜਿਸ ਕਰਕੇ ਜਿਹੜਾ ਹੈ ਇਹ ਮਤਲਬ ਇਹਦਾ ਵੀ ਤੁਸੀਂ ਧਿਆਨ ਰੱਖਣਾ ਕਿ ਜਿਨ੍ਹਾਂ ਨੂੰ ਸਿਟਰਿਕ ਐਲਰਜੀ ਹੈ ਉਹਨਾਂ ਨੇ ਇਸ ਚੀਜ਼ ਨੂੰ ਨਹੀਂ ਵਰਤਣਾ। ਇੱਕ ਹੋਰ ਜਿਹੜੀ ਫਿਰ ਗਲਤੀ ਇਸ ਸਟੇਜ ਤੇ ਤੁਸੀਂ ਕਰਦੇ ਹੋ ਭੈਣੇ, ਉਹ ਅਸੀਂ ਸਾਰੇ ਹੀ ਇਹ ਕਰਦੇ ਹਾਂ, ਮੈਨੂੰ ਲੱਗਦਾ ਹੈ ਕਿ ਜਿਵੇਂ ਹੀ ਸਾਨੂੰ ਲੱਗੇ ਕਿ ਸਾਡਾ ਥੋੜਾ weight gain ਹੋ ਰਿਹਾ ਤਾਂ ਅਸੀਂ ਇਹ ਕਰਦੇ ਹਾਂ ਕਿ ਅਸੀਂ ਫੈਟਸ ਨੂੰ ਕੱਢ ਦਿੰਨੇ ਆ ਆਪਣੀ ਡਾਈਟ ਦੇ ਵਿੱਚੋਂ। ਐਕਚੁਅਲ ਦੇ ਵਿੱਚ ਮੋਨੋਪੌਜ਼ ਦੀ ਜਿਹੜੀ ਸਟੇਜ ਹੁੰਦੀ ਹੈ ਨਾ, ਉਹਦੇ 'ਚ ਸਾਨੂੰ ਕਾਰਬਸ ਨੂੰ ਘਟਾ ਕੇ ਫੈਟਸ ਰਿਚ ਡਾਈਟ ਜਿਹੜੀ ਹੈ ਸਾਨੂੰ ਉਹ ਲੈਣੀ ਚਾਹੀਦੀ ਹੈ, ਕਿਉਂਕਿ ਜੇ ਤੁਹਾਡਾ weight gain ਹੋ ਰਿਹਾ ਨਾ ਇਸ ਸਟੇਜ ਤੇ, ਉਹ ਹਾਰਮੋਨਲ ਇੰਬੈਲੈਂਸ ਹੋਣ ਕਰਕੇ ਹੋ ਰਿਹਾ ਹੈ। ਇਹਦੇ 'ਚ ਤੁਹਾਡਾ ਕੋਈ ਕਸੂਰ ਨਹੀਂ ਹੈ। ਇਵਨ ਤੁਸੀਂ ਕਾਰਬਸ ਵਧਾ ਦਿੰਦੇ ਹੋ ਹਨਾ, ਜਿਵੇਂ ਕਣਕ ਦਾ ਆਟਾ ਜਾਂ ਬਾਕੀ ਜੋ ਵੀ ਅਸੀਂ ਖਾਂਦੇ ਆ, ਕਾਰਬਸ ਦੇ ਆਲੂ ਹੋ ਗਿਆ, ਸਾਰੇ ਇਹ ਕਾਰਬਸ ਦੇ ਸੋਰਸ ਨੇ, ਤਾਂ ਫੈਟ ਅਸੀਂ ਛੱਡ ਦਿੰਨੇ ਆ। ਦੇਸੀ ਘਿਓ ਬਹੁਤ ਚੰਗਾ ਹੈ, ਦੇਸੀ ਘਿਓ ਨੂੰ ਆਪਣੇ ਰੂਟੀਨ ਡਾਈਟ ਦੇ ਵਿੱਚ ਸ਼ਾਮਿਲ ਕਰੋ। ਸੀਜ਼ਨਲ ਫਲ ਫਰੂਟਸ ਜਿਹੜੇ ਆ ਉਹ ਤੁਸੀਂ ਸ਼ਾਮਿਲ ਕਰੋ। ਇਸੇ ਤਰ੍ਹਾਂ ਮੈਗਨੀਸ਼ੀਅਮ ਦੇ ਲਈ ਤੁਸੀਂ ਪਿਸਤਾ, ਕਾਜੂ ਜਿਹੜੇ ਆ ਇਹਨਾਂ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰੋ। ਅੱਛਾ, ਅੰਜੀਰ ਜਿਹੜੀ ਹੈ, ਅੰਜੀਰ ਨੂੰ ਜ਼ਰੂਰ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰੋ, ਅੰਜੀਰ ਭਿਉਂ ਕੇ ਖਾਓ। ਇਹ ਜਿਹੜੀ ਤੁਹਾਨੂੰ ਇਸ ਏਜ ਦੇ ਉੱਤੇ, ਇਸ ਸਟੇਜ ਦੇ ਉੱਤੇ ਡਾਈਜੈਸ਼ਨ ਦੀ ਦਿੱਕਤ ਹੁੰਦੀ ਹੈ ਨਾ, ਉਹਨੂੰ ਅੰਜੀਰ ਠੀਕ ਕਰੂਗੀ। ਅੰਜੀਰ ਨੂੰ ਤਾਂ ਤੁਸੀਂ ਜ਼ਰੂਰ ਹੀ ਭਿਉਂ ਕੇ ਖਾਣਾ ਹੈ। ਆਪਣੀ ਡਾਈਟ ਦਾ ਤੁਸੀਂ ਆਪ ਧਿਆਨ ਰੱਖਣਾ ਹੈ ਨਾ, ਇਹ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ। ਅੰਜੀਰ ਨੂੰ ਤੁਸੀਂ ਜ਼ਰੂਰ ਭਿਉਂ ਕੇ ਖਾਣਾ। ਅੰਜੀਰ ਤਾਂ ਇੰਨੀ ਜ਼ਿਆਦਾ, ਮਤਲਬ ਜਿਵੇਂ ਤੁਹਾਨੂੰ ਲੱਗਦਾ ਨਾ ਕਿ ਤੁਹਾਡੀਆਂ ਲੱਤਾਂ ਜਿਹੀਆਂ ਸੁੰਨ ਹੋ ਰਹੀਆਂ, ਜਾਨ ਨਿਕਲ ਰਹੀ ਆ, ਅੰਜੀਰ ਬਹੁਤ ਚੰਗਾ ਸੋਰਸ ਹੈ, ਅੰਜੀਰ ਨੂੰ ਤੁਸੀਂ ਜ਼ਰੂਰ ਵਰਤਣਾ। ਸੋ ਇਸੇ ਤਰ੍ਹਾਂ ਜਿਹੜੇ ਵੀ ਸੀਜ਼ਨਲ ਫਲ ਫਰੂਟਸ, ਮੈਂ ਪਹਿਲਾਂ ਹੀ ਕਿਹਾ ਕਿ ਤੁਸੀਂ ਉਹ ਸਾਰੇ ਖਾਣੇ ਆ। ਮਿਲਕ ਐਂਡ ਡੇਅਰੀ ਪ੍ਰੋਡਕਟਸ ਨੂੰ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋ, ਆਪਣੀ ਬਾਡੀ ਦੇ ਵਿੱਚ ਫੈਟਸ ਦਾ ਤੁਸੀਂ ਧਿਆਨ ਰੱਖਣਾ। ਇੱਕ ਹੋਰ ਚੀਜ਼, ਆਇਰਨ ਜਿਹੜੀ ਹੈ ਉਹਦਾ ਤੁਸੀਂ ਖਾਸ ਤੌਰ ਤੇ ਧਿਆਨ ਰੱਖਣਾ। ਇਸ ਸਟੇਜ ਦੇ ਵਿੱਚ ਨਾ ਇੱਕ ਦਿੱਕਤ ਆਉਂਦੀ ਹੈ ਕਿ ਆਇਰਨ ਜਿਹੜੀ ਹੈ ਨਾ ਉਹ ਹਜਮ, ਜਿਵੇਂ ਅਸੀਂ ਕਹਿੰਦੇ ਆ ਹਨਾ ਕਿ ਉਹ ਜੇ ਅਸੀਂ ਕੁਝ ਮੰਨ ਲਓ ਕੋਈ ਟੈਬਲੇਟਸ ਵੀ ਲੈ ਰਹੇ ਹਾਂ, ਕੋਈ ਐਕਸਟਰਾ ਸਪਲੀਮੈਂਟ ਵੀ ਲੈ ਰਹੇ ਹਾਂ, ਤਾਂ ਉਹ ਸਾਨੂੰ ਹਜਮ ਨਹੀਂ ਆਉਂਦੇ। ਇਹਦਾ ਤੁਸੀਂ ਬਹੁਤ ਧਿਆਨ ਰੱਖਣਾ ਕਿ ਫੋਲਿਕ ਐਸਿਡ ਤੇ ਆਇਰਨ ਜਿਹੜੇ ਆ ਇਹ ਬਹੁਤ ਜ਼ਰੂਰੀ ਨੇ ਇਸ ਸਟੇਜ ਦੇ ਉੱਤੇ, ਖਾਸ ਕਰਕੇ ਸਾਡੀ ਡਾਈਟ ਦੇ ਵਿੱਚ, ਕਿਉਂਕਿ ਮਾਈਕਰੋ ਨਿਊਟ੍ਰੀਐਂਟਸ ਜਿਹੜੇ ਹੈਗੇ ਆ ਨਾ, ਜਿਵੇਂ ਆਇਰਨ ਹੋ ਗਿਆ, ਜ਼ਿੰਕ ਹੋ ਗਿਆ, ਜ਼ਿੰਕ ਹੈ, ਮੈਗਨੀਸ਼ੀਅਮ ਹੈ। ਜੇ ਤੁਹਾਡੀ ਬਾਡੀ ਦੇ ਵਿੱਚ ਇਹ ਬੈਲੈਂਸ ਹੋਣਗੇ ਨਾ, ਤਾਂ ਤੁਹਾਨੂੰ ਹੈਡੇਕ ਵਗੈਰਾ ਨਹੀਂ ਹੋਊਗੀ, ਠੀਕ ਹੈ। ਜਿਵੇਂ ਸਿਰ ਦਰਦ ਦੀ ਜਾਂ ਉਲਟੀ ਲਈ ਦਿਲ ਕਰਦਾ ਰਹਿੰਦਾ, ਦਿਲ ਕੱਚਾ ਹੁੰਦਾ ਰਹਿੰਦਾ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਜਿਹੜਾ ਹੈ ਉਹ ਆਪ ਬੈਲੈਂਸ ਕਰਨਾ। ਕੇਲਾ ਤੁਸੀਂ ਇਸ ਸਟੇਜ ਦੇ ਉੱਤੇ ਖਾਓ, ਜਿਹੜਾ ਹੈ ਨਾ ਕੇਲਾ ਉਂਝ ਵੀ ਤੁਹਾਨੂੰ ਸਟ੍ਰੈਸ ਤੋਂ ਰਿਲੈਕਸ ਕਰਦਾ, ਕਿਉਂਕਿ ਜਦੋਂ ਵੀ ਇਹ ਸਟੇਜ ਜਿਹੜੀ ਹੈ ਸ਼ੁਰੂ ਹੁੰਦੀ ਹੈ ਨਾ, ਉਸ ਵੇਲੇ ਦਿੱਕਤ ਕੀ ਆਉਂਦੀ ਹੈ ਕਿ ਹਾਈਪਰਟੈਂਸ਼ਨ ਸਾਨੂੰ ਹੋਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ, ਚਿੜਚਿੜਾਪਨ ਆ ਜਾਂਦਾ ਹੈ, ਕਿਉਂਕਿ ਬਾਡੀ ਦੇ ਵਿੱਚ ਚੇਂਜਸ ਆ ਰਹੇ ਹੁੰਦੇ ਆ, weight gain ਹੋਣਾ ਸ਼ੁਰੂ ਹੋ ਜਾਂਦਾ, ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਸਕਿਨ ਢਿੱਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਰਮੋਨਲ ਚੇਂਜਸ ਜਿਹੜੇ ਆ, ਬਹੁਤ ਕੁਝ ਚੱਲ ਰਿਹਾ ਹੁੰਦਾ ਅੰਦਰ ਸਰੀਰ ਦੇ, ਤੇ ਅਸੀਂ ਭਾਲਦੇ ਹਾਂ ਕਿ ਬਾਹਰੋਂ ਉਹ ਸਭ ਕੁਝ ਠੀਕ ਹੋ ਜੇ। ਇੱਕ ਫੈਮਿਲੀ ਸਪੋਰਟ ਦੀ ਇਸ ਵੇਲੇ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਸਰੀਰ ਦੇ ਅੰਦਰ ਬਹੁਤ ਸਾਰੇ ਬਦਲਾਅ ਆ ਰਹੇ ਹੁੰਦੇ ਆ। ਸੋ ਸਾਨੂੰ ਸਾਰਿਆਂ ਨੂੰ ਹੀ ਜਿਹੜਾ ਸਾਡੇ ਘਰਾਂ ਦੇ ਵਿੱਚ ਮਾਵਾਂ, ਭੈਣਾਂ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਇਸ 40s ਦੀ ਏਜ ਦੇ ਵਿੱਚ ਨੇ, ਕਿਉਂਕਿ 40 ਟੂ 45 ਜਿਹੜੀ ਹੈ ਇਹ ਮੈਨੋਪੌਜ਼ ਦੀ ਏਜ ਜਿਹੜੀ ਡਾਕਟਰਸ ਦੱਸਦੇ ਆ, ਇਹ ਹੈ। ਸਾਡੀ ਇੰਡੀਅਨ ਦੇ ਸੁਸਾਇਟੀ ਦੇ ਵਿੱਚ, ਇੰਡੀਅਨ ਕੰਟਰੀ ਦੇ ਵਿੱਚ ਤਾਂ ਹਾਲੇ ਤੱਕ ਸਾਡੇ, ਮਤਲਬ ਭਾਰਤ ਦੇ ਵਿੱਚ ਤਾਂ ਇਹੀ ਹੈਗੀ ਹੈ। ਤੇ ਹਾਲਾਂਕਿ ਵੈਸਟਰਨ, ਕਿਉਂਕਿ ਉਹਨਾਂ ਦਾ ਲਾਈਫ ਸਟਾਈਲ ਉਸ ਤਰ੍ਹਾਂ ਦਾ ਹੈ, ਤਾਂ ਉਹਦੇ ਪ੍ਰਭਾਵ ਦੇ ਨਾਲ ਜਿਹੜਾ ਉਹਨਾਂ ਦੀ ਏਜ ਜਿਹੜੀ ਹੈ, ਕਿਸੇ ਕਿਸੇ ਥਾਂ ਤੇ ਮੋਨੋਪੌਜ਼ ਦੀ ਏਜ ਜਿਹੜੀ ਹੈ ਉਹ 37 ਸਾਲ ਵੀ ਜਿਹੜੀ ਹੈ ਉਹ ਹੋ ਚੁੱਕੀ ਹੈ। ਪਰ ਖੈਰ ਸਾਡੇ ਹਲੇ ਉਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ, ਪਰ ਇਸ ਸਟੇਜ ਦੇ ਉੱਤੇ ਆਪਣੀ ਡਾਈਟ ਦਾ ਖਾਸ ਤੌਰ ਤੇ ਧਿਆਨ ਤੁਸੀਂ ਆਪ ਰੱਖਣਾ ਬਹੁਤ ਜ਼ਰੂਰੀ ਹੈ, ਤੁਹਾਡੀ ਡਾਈਟ ਦਾ ਇਸ ਵੇਲੇ ਤੇ ਸਹੀ ਹੋਣਾ। ਅੱਛਾ, ਜਿਵੇਂ ਰਾਜਮਾ, ਛੋਲੇ, ਲੋਬੀਆ, ਪਨੀਰ, ਇਹਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਤੌਰ ਤੇ ਤੁਸੀਂ ਸ਼ਾਮਿਲ ਕਰਨਾ ਹੈ, ਕਿਉਂਕਿ ਇਹ ਸਾਰੇ ਜਿਹੜੇ ਆ ਇਹ ਬਹੁਤ ਤੁਹਾਡੇ ਲਈ ਇਸ ਸਟੇਜ ਦੇ ਵਿੱਚ ਇਹ ਚੰਗੇ ਹੁੰਦੇ ਆ, ਪ੍ਰੋਟੀਨ ਦੇ ਬਹੁਤ ਅੱਛੇ ਸੋਰਸ ਨੇ। ਕਿਉਂਕਿ ਇੱਕ ਨਾ ਮਨ ਦੇ ਵਿੱਚ ਵਹਿਮ ਰਹਿੰਦਾ ਕਿ ਜਿਹੜੇ ਵੈਜੀਟੇਰੀਅਨ ਨੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਵੀ ਸਾਡੀ ਜਿਹੜੀ ਡਾਈਟ ਹੈ ਨਾ, ਉਹ ਸਾਡੀ ਪੂਰਾ ਨਹੀਂ ਕਰ ਰਹੀ। ਇਸੇ ਤਰ੍ਹਾਂ ਜਿਵੇਂ ਹੁਣ ਅਸੀਂ ਵਿਟਾਮਿਨ ਸੀ ਦੀ ਗੱਲ ਕੀਤੀ ਹੈ ਨਾ, ਵਿਟਾਮਿਨ ਸੀ ਦਾ ਇਨਟੇਕ ਜਿਹੜਾ ਹੈ ਨਾ ਉਹ ਬਹੁਤ ਜ਼ਰੂਰੀ ਹੈ। ਜਿਵੇਂ ਸੰਤਰਾ, ਮੌਸਮੀ, ਠੀਕ ਹੈ, ਕਿੰਨੂ ਜਾਂ ਆਂਵਲਾ, ਇਹਨਾਂ ਸਾਰਿਆਂ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ। ਪਰ ਇਹ ਇਸ ਤਰ੍ਹਾਂ ਨਹੀਂ ਤੁਸੀਂ ਲੈਣਾ ਕਿ ਇੱਕੋ ਦਿਨ ਸਾਰੇ ਫਰੂਟਸ ਜਿਹੜੇ ਆ ਖਾ ਲਏ, ਫਿਰ ਤੁਸੀਂ ਸੋਚਦੇ ਹੋ ਕਿ ਮੈਂ ਆਪਣਾ ਵਿਟਾਮਿਨ ਸੀ ਪੂਰਾ ਕਰ ਲਿਆ, ਕਿਉਂਕਿ ਇਹ ਲਿਕੁਇਡ ਫਾਰਮ ਦੇ ਵਿੱਚ ਹੁੰਦਾ ਹੈ, ਤਾਂ ਇਹ ਤੁਹਾਡੀ ਬਾਡੀ ਦੇ ਵਿੱਚੋਂ ਵਾਸ਼ ਆਊਟ ਹੋ ਜਾਂਦਾ ਹੈ। ਸੋ ਇਹਨੂੰ ਤੁਸੀਂ ਆਪਣੇ ਸਰੀਰ ਦੇ ਵਿੱਚ ਰੱਖਣ ਲਈ ਤੁਹਾਨੂੰ ਜਿਹੜਾ ਹੈ ਨਾ ਉਹ ਤੁਸੀਂ ਇਹਨੂੰ ਰੋਜ਼ਾਨਾ ਜਿਹੜਾ ਹੈ ਇੱਕ ਕੁਆਂਟੀਟੀ ਥੋੜ੍ਹੀ ਜਿਹੀ ਤੁਹਾਨੂੰ ਜਿਹੜੀ ਇਹਦੀ ਨਾ ਉਹ ਰੋਜ਼ਾਨਾ ਲੈਣੀ ਪਊਗੀ। ਇਸ ਚੀਜ਼ ਦਾ ਵੀ ਤੁਸੀਂ ਆਪ ਧਿਆਨ ਰੱਖਣਾ, ਆਪਣੀ ਡਾਈਟ ਦਾ ਤੁਸੀਂ ਧਿਆਨ ਜਿਹੜਾ ਹੈ ਉਹ ਜ਼ਰੂਰ ਰੱਖਣਾ। ਇਸੇ ਤਰ੍ਹਾਂ ਜੇ ਮੈਗਨੀਸ਼ੀਅਮ ਤੁਹਾਡੇ ਸਰੀਰ ਦੇ ਵਿੱਚ ਘੱਟ ਹੈ, ਹੈ ਨਾ, ਤਾਂ ਤੁਸੀਂ ਜਿਵੇਂ ਜਾਂ ਜਿਹੜੀਆਂ ਵੀ ਕਮੀਆਂ ਉਹਨਾਂ ਵਾਸਤੇ ਇਸ ਸਟੇਜ ਦੇ ਉੱਤੇ ਤਾਂ ਖਾਸ ਕਰਕੇ ਤੁਹਾਡੇ ਲਈ ਜਿਹੜੇ ਆ ਜਿਵੇਂ ਸਨਫਲਾਵਰ ਸੀਡਸ ਹੋ ਗਏ, ਪੰਪਕਿਨ ਸੀਡਸ ਨੇ, ਇਹ ਸਾਰੇ ਤੁਸੀਂ ਲੈ ਸਕਦੇ ਹੋ। ਬਦਾਮ ਵੀ ਜੇ ਤੁਸੀਂ ਲੈਣੇ ਆ, ਪਰ ਫਿਰ ਉਹੀ ਗੱਲ ਕਿ ਇਹਨਾਂ ਸਾਰਿਆਂ ਨੂੰ ਤੁਸੀਂ ਭਿਉਂ ਕੇ ਸੋਕ ਕਰਕੇ ਲੈਣਾ ਹੈ, ਇਹ ਫਿਰ ਤੁਹਾਨੂੰ ਹਜ਼ਮ ਕਰਨ ਦੇ ਵਿੱਚ ਜਿਹੜਾ ਇਹ ਬਹੁਤ ਹੈਲਪਫੁਲ ਹੋਣਗੇ। ਤੇ ਨਾਲ ਦੀ ਨਾਲ ਆਪਣੇ ਡਾਕਟਰ ਦੀ ਸਲਾਹ ਤੁਸੀਂ ਜ਼ਰੂਰ ਲੈਣੀ ਹੈ, ਕਿਉਂਕਿ ਸਾਡੇ ਸਾਰਿਆਂ ਦੀ ਬਾਡੀ ਇੱਕੋ ਵਰਗੀ ਨਹੀਂ ਹੁੰਦੀ। ਕਿਸੇ ਨੂੰ ਕੋਈ ਚੀਜ਼ ਹਜ਼ਮ ਹੁੰਦੀ ਹੈ, ਕਿਸੇ ਨੂੰ ਨਹੀਂ ਹੁੰਦੀ, ਹੈ ਨਾ। ਉਹ ਕਹਿੰਦੇ ਨਾ ਕਿ ਕਿਸੇ ਨੂੰ ਮਾਂਹ ਵਾਦੀ ਤੇ ਕਿਸੇ ਨੂੰ ਸੁਆਦੀ। ਸੋ ਹਰਪ੍ਰੀਤ ਭੈਣੇ, ਮੈਂ ਇੱਕ ਵਾਰ ਤੁਹਾਨੂੰ ਫਿਰ ਤੋਂ ਕਹੂੰਗੀ ਕਿ ਆਪਣੇ ਡਾਕਟਰ ਦੀ ਸਲਾਹ ਜਿਹੜੀ ਹੈ ਉਹ ਜ਼ਰੂਰ ਤੌਰ ਤੇ ਲਓ, ਕਿਉਂਕਿ ਇਹ ਉਹ ਸਟੇਜ ਹੈ ਜਿੱਥੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਇੰਟਰਨਲ ਦਿੱਕਤਾਂ, ਦੁਸ਼ਵਾਰੀਆਂ ਉਹ ਸ਼ੁਰੂ ਹੋ ਜਾਂਦੀਆਂ ਤੇ ਆਪਣਾ ਤੇ ਆਪਣੀ ਸਿਹਤ ਦਾ ਧਿਆਨ ਤੁਸੀਂ ਆਪ ਰੱਖਣਾ, ਕਿਉਂਕਿ ਜੇ ਤੁਸੀਂ ਆਪ ਰੁਲ ਖੁਲ ਗਈਆਂ, ਤੁਹਾਨੂੰ ਕੋਈ ਦਿੱਕਤ ਆ ਗਈ ਹੈ ਨਾ, ਫਿਰ ਘਰ ਪਰਿਵਾਰ ਸਾਂਭਣਾ ਤਾਂ ਬਾਅਦ ਦੀ ਗੱਲ ਆ। ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਤੁਸੀਂ ਆਪਣਾ ਆਪ ਸਾਂਭਣਾ, ਆਪਣਾ ਧਿਆਨ ਰੱਖਣਾ ਹੈ। ਅੱਛਾ, ਇਸ ਸਟੇਜ ਦੇ ਉੱਤੇ ਨਾ ਤੁਸੀਂ ਚਾਹ ਕੌਫੀ ਘਟਾ ਦਿਓ ਆਪਣੀ ਡਾਈਟ ਦੇ ਵਿੱਚੋਂ, ਕਿਉਂਕਿ ਚਾਹ, ਕੌਫੀ ਜਾਂ ਜਿੰਨੇ ਵੀ ਕੈਫੀਨ ਦੇ ਪ੍ਰੋਡਕਟ ਨੇ, ਇਹ ਤੁਹਾਨੂੰ ਨੁਕਸਾਨ ਹੀ ਕਰਨਗੇ, ਤੁਹਾਡੀ ਪ੍ਰੋਬਲਮ ਨੂੰ ਹੋਰ ਵੀ ਵਧਾ ਦੇਣਗੇ। ਤੇ ਆਯੁਰਵੇਦ ਦੇ ਵਿੱਚ ਇਸ ਚੀਜ਼ ਦੇ ਬਹੁਤ ਸਾਰੇ ਜਿਹੜੇ ਹੱਲ ਨੇ ਉਹ ਹੈਗੇ ਆ, ਜਿਵੇਂ ਅਸ਼ਵਗੰਧਾ, ਬ੍ਰਹਮੀ, ਸ਼ਤਾਵਰੀ। ਜੇ ਤੁਸੀਂ ਇਸ ਸਟੇਜ ਦੇ ਉੱਤੇ ਸ਼ੁਰੂ ਕਰ ਦਿੰਦੇ ਹੋ, ਤੁਹਾਡੇ ਲਈ ਇਹ ਬਹੁਤ ਹੈਲਪਫੁਲ ਹੈ। ਪਰ ਮੈਂ ਫਿਰ ਕਹਿੰਦੀ ਹਾਂ ਕਿ ਆਪਣੇ ਡਾਕਟਰ ਦੀ ਸਲਾਹ ਦੇ ਨਾਲ ਤੁਸੀਂ ਇਹ ਚੀਜ਼ ਜਿਹੜੀ ਹੈ ਇਹਨੂੰ ਸ਼ੁਰੂ ਕਰ ਸਕਦੇ ਹੋ। ਕਿਸੇ ਵੀ, ਚਾਹੇ ਤੁਸੀਂ ਗਵਰਨਮੈਂਟ ਹਸਪੀਟਲਸ ਦੇ ਵਿੱਚ ਚਲੇ ਜਾਓ, ਉੱਥੇ ਜਿਹੜੇ ਨੇ ਉਹ ਬਹੁਤ ਸਾਰੇ ਚੰਗੇ ਡਾਕਟਰ ਜਿਹੜੇ ਨੇ ਉਹ ਹੈਗੇ ਨੇ, ਜਿਹੜੇ ਤੁਹਾਨੂੰ ਦੱਸਣਗੇ ਕਿ ਤੁਹਾਨੂੰ ਇਸ ਸਟੇਜ ਦੇ ਉੱਤੇ ਕਿਸ ਚੀਜ਼ ਦੀ ਕੀ ਜ਼ਰੂਰਤ ਹੈ। ਪਰ ਇਹ ਨਹੀਂ ਸੋਚਣਾ ਹੈਗਾ ਕਿ ਕੋਈ ਗੱਲ ਨਹੀਂ, ਮਾਹਵਾਰੀ ਬੰਦ ਹੀ ਹੋ ਰਹੀ ਹੈ, ਹੁਣ ਕੀ ਦਿੱਕਤ ਹੈ। ਇਸ ਸਟੇਜ ਦੇ ਵਿੱਚ ਨਾ ਬਹੁਤ ਜ਼ਿਆਦਾ ਜਿਹੜੀਆਂ ਦਿੱਕਤਾਂ ਨੇ ਉਹ ਵੱਧ ਜਾਂਦੀਆਂ, ਇੰਨੀਆਂ ਵੀ ਵੱਧ ਸਕਦੀਆਂ ਕਿ ਫਿਰ ਬਾਅਦ ਦੇ ਵਿੱਚ ਤੁਸੀਂ ਉੱਠਣ ਬੈਠਣ ਤੋਂ ਵੀ ਔਖੇ ਹੋ ਜਾਂਦੇ ਹੋ। ਸੋ ਜਿਵੇਂ ਅਸੀਂ ਪ੍ਰੈਗਨੈਂਸੀ ਦੇ ਵਿੱਚ ਆਪਣੀ ਡਾਈਟ ਦਾ, ਖਾਣ ਪੀਣ ਦਾ ਧਿਆਨ ਰੱਖਦੇ ਹਾਂ, ਮੋਨੋਪੌਜ਼ ਵੇਲੇ ਵੀ ਉਨਾ ਹੀ ਰੱਖਣ ਦੀ ਜ਼ਰੂਰਤ ਹੁੰਦੀ ਹੈ, ਜਾਂ 40s ਦੇ ਦੌਰਾਨ ਸਾਨੂੰ ਆਪਣੀ ਡਾਈਟ ਦਾ ਖਾਸ ਤੌਰ ਤੇ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਸੋ ਕਿਸੇ ਵੀ ਚੰਗੇ ਡਾਕਟਰ ਨੂੰ ਤੁਸੀਂ ਜਿਹੜਾ ਜ਼ਰੂਰ ਮਿਲ ਸਕਦੇ ਹੋ, ਕੰਸਲਟ ਕਰੋ ਕਿਸੇ ਵੀ ਚੰਗੇ ਡਾਕਟਰ ਨੂੰ, ਜਾਂ ਜੇ ਤੁਹਾਡੇ ਕੋਲ ਆਲਰੇਡੀ ਤੁਹਾਡੇ ਕੋਈ ਫੈਮਿਲੀ ਡਾਕਟਰ ਹੈਗੇ ਆ ਤਾਂ ਤੁਸੀਂ ਉਹਨਾਂ ਨੂੰ ਦਿਖਾਓ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਦੇ ਨਾਲ ਹੀ ਹੁਣ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।